ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਰਤੀ ਹਰ ਕੋਈ ਹੋਣਾ ਚਾਹੁੰਦਾ ਹੈ, ਸਰਕਾਰ ਵੱਲੋਂ ਪੋਸਟਾਂ ਵੀ ਕੱਢੀਆਂ ਜਾਂਦੀਆਂ ਨੇ ਤੇ ਭਰਤੀ ਪ੍ਰਕਿਰਿਆ ਨੂੰ ਨੇਪਰੇ ਚੜਾਉਣ ਵਾਸਤੇ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਟੈਸਟ ਵੀ ਲਏ ਜਾਂਦੇ ਨੇ। ਵੱਖ-ਵੱਖ ਕਮਿਸ਼ਨ ਬਣੇ ਹੋਏ ਨੇ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨਿਯੁਕਤੀਆਂ ਕਰਦੇ ਨੇ ਤੇ ਅੱਜ ਕੱਲ ਆਨਲਾਈਨ ਤਰੀਕੇ ਦੇ ਨਾਲ ਫਾਰਮ ਨਿਕਲਦੇ ਨੇ, ਅਰਜ਼ੀਆਂ ਨਿਕਲਦੀਆਂ ਨੇ ਤੇ ਆਨਲਾਈਨ ਤਰੀਕੇ ਦੇ ਨਾਲ ਹੀ ਲੋਕ ਫੀਸ ਭਰ ਕੇ ਅਪਲਾਈ ਕਰ ਦਿੰਦੇ ਨੇ। ਰੋਲ ਨੰਬਰ ਵਗੈਰਾ ਵੀ ਆਨਲਾਈਨ ਹੀ ਇਸ਼ੂ ਹੁੰਦੇ ਨੇ। ਪਰ ਜਦੋਂ ਆਨਲਾਈਨ ਭਰਤੀ ਨਿਕਲਦੀ ਹੈ, ਕੋਈ ਪੇਪਰ ਨਿਕਲਦਾ ਹੈ, ਤਾਂ ਨਾਲ ਦੀ ਨਾਲ ਕਈ ਲੋਕ ਅਜਿਹੇ ਨੇ ਜਿਹੜੇ ਸਰਗਰਮ ਹੋ ਜਾਂਦੇ ਨੇ, ਇਸ ਭਰਤੀ ਪ੍ਰਕਿਰਿਆ ਦੇ ਵਿੱਚੋਂ ਆਪਣਾ ਲਾਹਾ ਲੈਣਾ ਚਾਹੁੰਦੇ ਨੇ। ਗੱਲ ਕਰ ਰਹੇ ਹਾਂ ਹਰਿਆਣੇ ਦੀ। ਹਰਿਆਣੇ ਦੇ ਵਿੱਚ ਹਰਿਆਣਾ ਸਟਾਫ ਸਿਲੈਕਸ਼ਨ ਕਮਿਸ਼ਨ, ਜਿਹਨੂੰ HSSC ਕਿਹਾ ਜਾਂਦਾ ਹੈ, ਉਹਦੇ ਤਹਿਤ ਗਰੁੱਪ ਸੀ ਦੀਆਂ ਭਰਤੀਆਂ ਕੀਤੀਆਂ ਜਾਣੀਆਂ ਨੇ ਤੇ ਇਹਨਾਂ ਭਰਤੀਆਂ ਨੂੰ ਲੈ ਕੇ ਇੱਕ ਕਾਮਨ ਟੈਸਟ ਹੋਣਾ ਹੈ ਜਿਹਨੂੰ CET ਕਿਹਾ ਜਾਂਦਾ ਹੈ, ਯਾਨੀ ਕਿ ਕਾਮਨ ਐਲੀਜੀਬਿਲਟੀ ਟੈਸਟ। ਇਸ ਟੈਸਟ ਵਾਸਤੇ ਇੱਕ ਆਨਲਾਈਨ ਪੋਰਟਲ ਸ਼ੁਰੂ ਕੀਤਾ ਗਿਆ ਹੈ ਹਰਿਆਣਾ ਦੀ ਸਰਕਾਰ ਵੱਲੋਂ, ਤਾਂ ਇਹਦੇ ਉੱਤੇ ਸਾਰੇ ਜਾ ਕੇ ਅਪਲਾਈ ਕਰ ਰਹੇ ਨੇ ਤੇ ਹੁਣ ਤੱਕ ਕੁੱਲ ਮਿਲਾ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਅਪਲਾਈ ਕਰ ਦਿੱਤਾ ਹੈ। ਇੱਕ ਪਾਸੇ ਸਰਕਾਰ ਦੀ ਵੈਬਸਾਈਟ, ਸਰਕਾਰੀ ਵੈਬਸਾਈਟ ਜਿਹਦੇ ਉੱਤੇ ਸਾਰੀਆਂ ਗਾਈਡਲਾਈਨਸ ਨੇ, ਸਾਰੇ ਉਹਦੇ ਉੱਤੇ ਫਾਰਮ ਨੇ, ਪਰ ਦੂਜੇ ਪਾਸੇ ਕਿਸੇ ਨੇ ਹਰਿਆਣੇ ਦੇ ਵਿੱਚ ਇਹਦੇ ਨਾਲ ਮਿਲਦੀ ਜੁਲਦੀ ਨਕਲੀ ਇੱਕ ਵੈਬਸਾਈਟ ਤਿਆਰ ਕਰ ਦਿੱਤੀ, ਜਿਹਦੇ ਉੱਤੇ ਇੱਕ ਔਰਤ ਦਾ ਨੰਬਰ, ਅਕਾਊਂਟ ਨੰਬਰ ਦੇ ਦਿੱਤਾ ਗਿਆ, ਜਿਹਦੇ ਵਿੱਚ ਫੀਸ ਭਰਨ ਲਈ ਕਿਹਾ ਗਿਆ। ਅਕਸਰ ਤੁਸੀਂ ਵੀ ਅਪਲਾਈ ਕੀਤਾ ਹੋਵੇਗਾ ਤਾਂ ਪਹਿਲਾਂ ਤੁਹਾਡਾ ਅਰਜ਼ੀ ਦਾ ਕੰਮ ਨੇਪਰੇ ਚੜ੍ਹਿਆ ਜਾਂਦਾ, ਯਾਨੀ ਕਿ ਤੁਸੀਂ ਆਵੇਦਨ ਕਰਦੇ ਹੋ, ਫਾਰਮ ਭਰਨਾ ਸ਼ੁਰੂ ਕਰਦੇ ਹੋ, ਤਾਂ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਜਾਣਕਾਰੀ ਤੋਂ ਬਾਅਦ ਫੀਸ ਦਾ ਪ੍ਰੋਸੈਸ ਸ਼ੁਰੂ ਹੁੰਦਾ ਹੈ। ਪਰ ਜਿਹੜੀ ਇਹ ਨਕਲੀ ਫੇਸ ਜਿਹੜੀ ਬਣਾਈ ਗਈ ਵੈਬਸਾਈਟ, ਇਹਦੇ ਉੱਤੇ ਸਭ ਤੋਂ ਪਹਿਲਾਂ ਪੋਰਟਲ ਖੁੱਲ੍ਹਦੇ ਹੀ ਕਹਿੰਦੇ ਫੀਸ ਭਰਨ ਦਾ ਆ ਰਿਹਾ ਸੀਗਾ ਵੀ ਫੀਸ ਭਰੋ, ਫਿਰ ਅਗਲਾ ਪ੍ਰੋਸੈਸ ਹੋਵੇਗਾ। ਕੁੱਲ ਮਿਲਾ ਕੇ 14 ਲੱਖ ਤੋਂ ਵੱਧ ਲੋਕਾਂ ਨੇ ਇਸ ਸਾਈਟ ਦੇ ਉੱਤੇ ਵਿਜ਼ਿਟ ਕੀਤਾ ਹੈ ਤੇ ਇਹਦਾ ਸੰਗਿਆਨ ਜਾਂ ਇਹਦਾ ਜਿਹੜਾ ਸੰਦਰਭ ਲਿਆ ਗਿਆ, ਇਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਗਈ, ਉਹ ਵੀ ਹਰਿਆਣਾ ਸਟਾਫ ਸਿਲੈਕਸ਼ਨ ਕਮਿਸ਼ਨ ਨੇ ਹੀ ਇਹਦੇ ਬਾਰੇ ਜਾਣਕਾਰੀ ਹਾਸਲ ਕੀਤੀ। ਪਤਾ ਲੱਗਿਆ ਕਿ ਇਹ ਇੱਕ ਫਰਜ਼ੀ ਵੈਬਸਾਈਟ ਬਣਾਈ ਗਈ ਹੈ, ਮਿਲਦਾ ਜੁਲਦਾ ਨਾਮ ਦੇ ਕੇ ਵੈਬਸਾਈਟ ਬਣਾਈ ਗਈ ਹੈ ਸਰਕਾਰੀ ਵੈਬਸਾਈਟ ਦੇ ਬਰਾਬਰ, ਤੇ ਇਹਦੇ ਉੱਤੇ 14 ਲੱਖ ਤੋਂ ਵੱਧ ਲੋਕ ਨੇ ਜਿਹੜੇ ਉਹ ਵਿਜ਼ਿਟ ਕਰ ਚੁੱਕੇ ਨੇ। ਹਾਲਾਂਕਿ ਕਿੰਨਿਆਂ ਨੇ ਉੱਥੇ ਅਰਜ਼ੀਆਂ ਭਰੀਆਂ, ਕਿੰਨਿਆਂ ਨੇ ਉਹ ਆਵੇਦਨ ਕਰ ਦਿੱਤਾ, ਕਿੰਨਿਆਂ ਨੇ ਫੀਸ ਭਰ ਦਿੱਤੀ, ਇਹਦਾ ਅਜੇ ਅੰਕੜਾ ਸਾਹਮਣੇ ਨਹੀਂ ਆਇਆ, ਪਰ ਉਹਦੇ ਉੱਤੇ ਇੱਕ ਅਕਾਊਂਟ ਨੰਬਰ ਕਿਸੇ ਮਹਿਲਾ ਦੇ ਨਾਮ ਦੇ ਉੱਤੇ ਸ਼ੋਅ ਹੋ ਰਿਹਾ ਹੈ। ਤਾਂ ਫਰਜ਼ੀਵਾੜਾ ਬਹੁਤ ਵੱਡਾ ਸੀ ਜਿਹਨੂੰ ਰੋਕ ਲਿਆ ਗਿਆ ਤੇ ਹੁਣ ਜਾਂਚ ਹੋਵੇਗੀ ਕਿਹਦਾ ਉਹ ਅਕਾਊਂਟ ਨੰਬਰ ਹੈ, ਕਿਹਨੇ ਉਹ ਵੈਬਸਾਈਟ ਬਣਾਈ ਹੈ ਤੇ ਕੌਣ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀਗਾ। ਜਦੋਂ ਦਾ ਨੋਟੀਫਿਕੇਸ਼ਨ ਹੋਇਆ ਹੈ ਭਰਤੀ ਦਾ ਕਿ CET ਦਾ ਟੈਸਟ ਹੋਣਾ ਹੈ, ਕਾਮਨ ਐਲੀਜੀਬਿਲਟੀ ਟੈਸਟ ਹੋਣਾ ਹੈ, ਤਾਂ ਉਹਦੇ ਮੁਤਾਬਕ ਇਹਦੇ ਵਿੱਚ 32 ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਨੇ ਸਰਕਾਰੀ ਵੈਬਸਾਈਟ ਦੇ ਉੱਤੇ ਵਿਜ਼ਿਟ ਕੀਤਾ ਹੈ ਤੇ 14 ਲੱਖ ਦੇ ਕਰੀਬ ਲੋਕਾਂ ਨੇ ਇਸ ਫਰਜ਼ੀ ਵੈਬਸਾਈਟ ਦੇ ਉੱਤੇ ਵਿਜ਼ਿਟ ਕਰ ਲਿਆ। ਤਾਂ ਕੁੱਲ ਮਿਲਾ ਕੇ ਜਿਹੜਾ ਇਹਦਾ ਅੰਕੜਾ ਬਣਦਾ ਹੈ 46 ਲੱਖ।
46 ਲੱਖ ਲੋਕ ਇਹਦੇ ਲਈ ਅਪਲਾਈ ਕਰ ਚੁੱਕੇ ਨੇ ਜਾਂ ਵਿਜ਼ਿਟ ਕਰ ਚੁੱਕੇ ਨੇ। ਉਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਨਕਲੀ ਵੈਬਸਾਈਟ ਵੀ ਖੋਲ੍ਹ ਲਈ। ਤੇ ਹੁਣ ਸਰਕਾਰ ਵੱਲੋਂ ਇਹਨੂੰ ਫਰਕ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸਾਡੀ ਵੈਬਸਾਈਟ ਆ ਉਹ ਇਸ ਤਰ੍ਹਾਂ ਦੀ ਹੈ, ਉਹਦੇ ਉੱਤੇ ਇੱਕ ਆਪਣੇ ਕੋਲੋਂ ਹੀ ਕੁਝ ਪਿਛਲੇ ਪਾਸੇ ਅਕਸ਼ਰ ਜੋੜ ਲਏ ਗਏ, ਕਿਉਂਕਿ ਤੁਸੀਂ ਦੇਖਦੇ ਹੋ ਕਿ ਕੋਈ ਵੀ ਸਰਕਾਰੀ ਵੈਬਸਾਈਟ ਹੁੰਦੀ ਆ, ਉਹਦੇ ਉੱਤੇ ਤੁਸੀਂ ਅਪਲਾਈ ਕਰਦੇ ਹੋ ਤਾਂ gov.in ਲਿਖਿਆ ਹੁੰਦਾ, ਯਾਨੀ ਕਿ ਗਵਰਨਮੈਂਟ ਦੀ ਸਾਈਟ ਹੈ। ਇਹਦੇ ਉੱਤੇ ਵੀ ਫਰਜ਼ੀ ਦੇ ਉੱਤੇ ਵੀ ਜਿਹੜਾ ਸੀਗਾ ਜੀਓਵਿਨ ਵਗੈਰਾ ਲਿਖ ਦਿੱਤਾ ਤੇ ਨਾਲ ਉਹਦੇ PHP ਪਾ ਦਿੱਤਾ ਗਿਆ, ਲੌਗਇਨ 1 PHP। ਉਹਦੇ ਤੋਂ ਇਹ ਫੜੀ ਗਈ ਵੈਬਸਾਈਟ ਤੇ ਇਹਦੇ ਉੱਤੇ ਹੁਣ ਕਾਰਵਾਈ ਹੋਣੀ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਅਪਲਾਈ ਕਰਨ ਦਾ ਤਰੀਕਾ ਹੈ ਉਹ ਸਰਕਾਰੀ ਵੈਬਸਾਈਟ ਦੇ ਮੁਤਾਬਕ ਪਹਿਲਾਂ ਸਾਰਾ ਕੁਝ ਤੁਹਾਡਾ ਫਾਰਮ ਵਗੈਰਾ ਫਿਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫੀਸ ਦਾ ਪ੍ਰੋਸੈਸ ਆਉਂਦਾ ਹੈ। ਤੇ ਜਿਹੜੀ ਫਰਜ਼ੀ ਸੀਗੀ ਉਹਦੇ ਤੇ ਸਭ ਤੋਂ ਪਹਿਲਾਂ ਕਹਿੰਦੇ ਫੀਸ ਦਾ ਹੀ ਪ੍ਰੋਸੈਸ ਆ ਰਿਹਾ ਸੀ, ਤੁਸੀਂ ਫੀਸ ਭਰੋ। ਤੇ ਫੀਸ ਵੀ ਹੈ ਜਿਹੜੀ ਉਹ ਆਮ ਜਿਹੜੇ ਜਨਰਲ ਵਰਗ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਲਈ 500 ਰੁਪਈਆ ਰੱਖੀ ਗਈ ਹੈ ਤੇ ਜਿਹੜੇ ਵੱਖ-ਵੱਖ ਕੈਟਾਗਰੀਜ਼ ਦੇ ਨਾਲ ਸੰਬੰਧਿਤ ਨੇ, ਚਾਹੇ BC ਚ ਹੋ ਗਏ ਚਾਹੇ SC ਚ ਹੋ ਗਏ, ਉਹਨਾਂ ਵਾਸਤੇ 250 ਰੁਪਈਆ ਫੀਸ ਰੱਖੀ ਗਈ ਹੈ। ਪਰ ਇਹ ਫਰਜ਼ੀਵਾੜਾ ਹੁੰਦਾ ਹੁੰਦਾ ਬਚ ਗਿਆ। ਪਰ ਅਜੇ ਜਾਂਚ ਚੱਲ ਰਹੀ ਹੈ ਕਿ ਜੇਕਰ 14 ਲੱਖ ਲੋਕਾਂ ਨੇ ਇਹਦੇ ਉੱਤੇ ਵਿਜ਼ਿਟ ਕੀਤਾ ਤਾਂ ਕਿੰਨੇ ਲੋਕਾਂ ਨੇ ਉਹਦੇ ਵਿੱਚ ਅਪਲਾਈ ਕੀਤਾ। ਤੁਸੀਂ 14 ਲੱਖ ਦੇ ਵਿੱਚੋਂ ਕਿੰਨਿਆਂ ਕੁ ਨੇ 5-500 ਰੁਪਈਆ ਜਮ੍ਹਾਂ ਵੀ ਕਰਾ ਦਿੱਤਾ ਤਾਂ ਪੈਸੇ ਉਹਨਾਂ ਦੇ ਸਮਝੋ ਡੁੱਬੇ ਹੋਏ ਨੇ। ਤਾਂ ਕੁੱਲ ਮਿਲਾ ਕੇ ਜਦੋਂ ਵੀ ਤੁਸੀਂ ਕੋਈ ਵੀ ਵੈਬਸਾਈਟ ਦੇਖੋ, ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਸੰਬੰਧਿਤ ਵਿਭਾਗ ਦੇ ਪੋਰਟਲ ਤੇ ਜਾ ਸਕਦੇ ਹੋ। ਨਜ਼ਦੀਕ ਤੁਹਾਡੇ ਦਫ਼ਤਰ ਹੁੰਦੇ ਨੇ ਵੱਖ-ਵੱਖ ਵਿਭਾਗਾਂ ਦੇ, ਉਹਨਾਂ ਤੋਂ ਜਾ ਕੇ ਸਲਾਹ ਮਸ਼ਵਰਾ ਲੈ ਸਕਦੇ ਹੋ, ਪੁੱਛ ਸਕਦੇ ਹੋ। ਪਰ ਜਿਹੜੀਆਂ ਨਕਲੀ ਜਾਂ ਫੇਕ ਆਈਡੀਜ਼ ਬਣਾਈਆਂ ਜਾਂਦੀਆਂ ਨੇ, ਵੈਬਸਾਈਟ ਬਣਾਈਆਂ ਜਾਂਦੀਆਂ ਨੇ, ਉਹ ਤੁਹਾਨੂੰ ਹਮੇਸ਼ਾ ਗੁੰਮਰਾਹ ਕਰ ਸਕਦੀਆਂ ਨੇ। ਫਰਜ਼ ਕਰੋ ਕਿੰਨੇ ਲੋਕਾਂ ਨੇ ਉਹਦੇ ਉੱਤੇ ਅਪਲਾਈ ਕੀਤਾ ਹੋਵੇਗਾ ਤੇ ਉਹ ਰੋਲ ਨੰਬਰ ਉਡੀਕਦੇ ਰਹਿ ਜਾਣਗੇ, ਪਰ ਰੋਲ ਨੰਬਰ ਨਹੀਂ ਆਉਣਾ ਕਿਉਂਕਿ ਇਹ ਸਾਈਟ ਫਰਜ਼ੀ ਨਿਕਲ ਚੁੱਕੀ ਹੈ। ਹੁਣ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਕਿੰਨੇ ਲੋਕ ਗੁੰਮਰਾਹ ਹੋਏ ਨੇ ਤੇ ਕਿੰਨੇ ਲੋਕ ਇਹਦੇ ਵਿੱਚ ਬਚ ਗਏ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।